ਮੈਂ ਕਿਹਾ ਇਸ ਮਾਝੇ ਵਿੱਚ ਚੱਪੇ ਚੱਪੇ ਤੇ ਸ਼ਹੀਦ ਹੋਏ ਨੇ, ਚੱਪੇ ਚੱਪੇ ਤੇ। ਅਸੀਂ ਅੰਮ੍ਰਿਤਸਰ ਸਾਹਿਬ ਤੋਂ ਤੁਰਦੇ ਹਾਂ, ਭਾਈ ਬਲਾਕਾ ਸਿੰਘ, ਮਾਤਾ ਭਾਗ ਕੌਰ, ਅੱਗੇ ਆ ਗਿਆ ਬਾਬਾ ਵੀਰ ਸਿੰਘ ਨਰੰਗਾਬਾਦੀ, ਥੋੜਾ ਜਿਹਾ ਅੱਗੇ ਲੰਘੇ ਤੇ ਬਾਬਾ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਬਾਬੇ ਬਿਧੀ ਚੰਦ ਦੇ ਪਿੰਡ ਤੋਂ ਥੋੜਾ ਜਿਹਾ ਅੱਗੇ ਹੋਏ ਤੇ ਨਵਾਬ ਕਪੂਰ ਸਿੰਘ। ਮੈਨੂੰ ਕਪੂਰ ਸਿੰਘ ਤੋਂ ਗੱਲ ਕਿਹੜੀ ਚੇਤੇ ਆ ਗਈ, ਆਪਾਂ ਕਿਹੋ ਜਿਹੇ ਲੱਗੇ ਲੋਕ ਆ। ਜਦੋਂ ਨਵਾਬ ਕਪੂਰ ਸਿੰਘ ਨੂੰ ਨਵਾਬੀ ਦਿੱਤੀ ਹੈ ਨਾ, ਉਹ ਸਿੱਖਾਂ ਨੂੰ ਪੱਖੇ ਝੱਲਦਾ ਸੀ, ਇਹ ਘੋੜਿਆਂ ਨੂੰ ਦਾਣਾ ਵੰਡਦਾ ਸੀ। ਤੇ ਸਿੰਘ ਕਹਿਣ ਲੱਗੇ ਵੀ ਕਪੂਰ ਸਿੰਘ, ਕਿਉਂਕਿ ਤੂੰ ਸੇਵਾ ਕਰਦਾ, ਅਸੀਂ ਤੈਨੂੰ ਨਵਾਬ ਬਣਾਉਣਾ। ਤੇ ਕਹਿਣ ਲੱਗੇ ਇੱਕ ਮੇਰੀ ਸ਼ਰਤ ਕਹਿੰਦੇ ਦੱਸੋ। ਕਹਿੰਦੇ ਵੀ ਮੈਂ ਘੋੜਿਆਂ ਦੀ ਲਿੱਦ ਚੁੱਕਣੀ ਜੇ, ਇਹ ਨਾ ਵੀ ਮੈਂ ਨਵਾਬ ਬਣ ਤੁਸੀਂ ਮੈਨੂੰ ਕਹੋ ਉੱਚਾ ਹੋ ਕੇ ਬਹਿ ਜਾ, ਨਾ, ਮੈਂ ਸੇਵਾ ਨਹੀਂ ਛੱਡਣੀ, ਮੈਂ ਘੋੜਿਆਂ ਦੀ ਲਿੱਦ ਵੀ ਚੁੱਕਣੀ ਹੈ ਤੇ ਮੈਂ ਸਿੰਘਾਂ ਨੂੰ ਪੱਖੇ ਵੀ ਝੱਲਣੇ ਨੇ। ਇਹ ਹੈ ਸਾਡੇ ਵਡੇਰਿਆਂ ਦਾ ਇਤਿਹਾਸ ਨਵਾਬ ਕਪੂਰ ਸਿੰਘ ਹੋਰਾਂ ਦਾ। ਉਹਦੇ ਤੋਂ ਅੱਗੇ ਪਿੰਡ ਹੈ ਭਾਈ ਤਾਰੂ ਸਿੰਘ ਦਾ। ਇਹ ਮੈਂ ਵਿਸ਼ੇਸ਼ ਤੌਰ ਤੇ ਬੇਨਤੀ ਕਰਨੀ ਹੈ। ਭਾਈ ਤਾਰੂ ਸਿੰਘ ਦੇ ਪਿਤਾ ਨਾਮ ਜੋਧ ਸਿੰਘ ਸੀ। ਅੱਜ ਆਪਣੇ ਕੋਲ ਪੈਲੀਆਂ ਬੜੀਆਂ ਹੋ ਗਈਆਂ ਨੇ, ਜ਼ਮੀਨਾਂ ਬੜੀਆਂ ਹੋ ਗਈਆਂ ਨੇ। ਅੱਗੇ ਕੱਚੇ ਕੋਠੇ ਸਨ, ਪੱਕੀਆਂ ਕੋਠੀਆਂ ਬਣ ਗਈਆਂ। ਸਾਡੀਆਂ ਪੱਕੀਆਂ ਕੋਠੀਆਂ ਕਰਕੇ ਸਾਡਾ ਦਿਲ ਵੀ ਪੱਥਰ ਦਾ ਹੋ ਗਿਆ ਜੇ। ਕੌੜਾ ਸੱਚ ਏ ਪੰਮ ਜਨਮ। ਅੱਗੇ ਕੋਠੇ ਕੱਚੇ ਸਨ, ਸਾਡਾ ਦਿਲ ਨਰਮ ਸੀ। ਹੁਣ ਸਾਡੇ ਕੋਠੀਆਂ ਪੱਥਰ ਦੀਆਂ ਹੋ ਗਈਆਂ, ਸਾਡਾ ਦਿਲ ਹੀ ਪੱਥਰ। ਸਾਡੀਆਂ ਕੋਠੀਆਂ ਦਾ ਰੰਗ ਚਿੱਟਾ ਤੇ ਸਾਡਾ ਦਿਲ ਕਾਲਾ ਹੋ ਗਿਆ ਜੀ। ਕੀ ਮੈਂ ਇਹ ਹਰ ਰੋਜ਼ ਗੱਲ ਕਰਦਾ ਹਾਂ, ਪਿੰਡ ਦਾ ਜਵਾਈ ਆਉਣਾ ਗਰੀਬਾਂ ਦਾ, ਲੰਬਰਦਾਰ ਘੋੜੀ ਤੇ ਚੜ੍ਹ ਕੇ ਖੇਤ ਵਿੱਚ ਗਿਆ ਹੈ, ਉਹਨੇ ਪਿੰਡ ਦੇ ਜਵਾਈ ਨੂੰ ਵੇਖਣਾ ਤੇ ਕਹਿਣਾ, ਪ੍ਰਾਹੁਣਿਆ ਤੂੰ ਘੋੜੀ ਤੇ ਚੜ੍ਹ ਕੇ ਜਾ ਤੇ ਮੈਂ ਤੁਰ ਕੇ ਆਵਾਂਗਾ, ਤੂੰ ਸਾਡੇ ਪਿੰਡ ਦਾ ਜਵਾਈ ਹੈ। ਹੁਣ ਆਪਾਂ ਭਰਾ ਦੇ ਜਵਾਈ ਨੂੰ ਹੀ ਆਪਣਾ ਜਵਾਈ ਨਹੀਂ ਮੰਨਦੇ, ਇੰਨੇ ਗਰਕ ਗਏ ਆਪਾਂ। ਸਾਰੇ ਪਿੰਡ ਦਾ ਭਣੋਈਆ, ਸਾਰੇ ਪਿੰਡ ਦਾ ਭਣੋਈਆ, ਪਿੰਡ ਦਾ ਜਵਾਈ ਸਾਰਿਆਂ ਦਾ ਜਵਾਈ, ਪਿੰਡ ਦਾ ਭਾਂਜਾ ਸਾਰਿਆਂ ਦਾ ਭਾਂਜਾ। ਇਹ ਆਪਣਾ ਮੂਲ ਸੀ, ਪਰ ਅੱਜ ਆਪਾਂ ਗਵਾ ਬੈਠੇ, ਆਪਣੇ ਕੋਲ ਕੇਵਲ ਤੇ ਕੇਵਲ ਪੈਸਾ ਸਭ ਕੁਝ ਰਹਿ ਗਿਆ। ਜਿਹੜਾ ਭਾਈ ਤਾਰੂ ਸਿੰਘ ਹੈ ਨਾ, ਧਿਆਨ ਦਿਆ ਜੇ, ਇਹਦੇ ਪਿੰਡ ਦਾ ਰਹੀਮ ਬਖਸ਼ ਮਾਛੀ, ਇਹਨੂੰ ਆਪਾਂ ਇਲਾਕਿਆਂ ਦੀ ਬੋਲੀ ਹੁੰਦੀ ਹੈ, ਆਪਾਂ ਮਹਿਰਾ ਸਿੱਖ ਕਹਿੰਦੇ ਆ, ਕੋਈ ਝੋਰ ਕਹਿੰਦਾ, ਕੋਈ ਮਾਛੀ ਕਹਿੰਦਾ, ਪਰ ਅਰਥ ਇੱਕੋ ਹੈ। ਰਹੀਮ ਬਖਸ਼ ਮਾਛੀ ਦੀ ਧੀ ਪਾਥੀਆਂ ਪਾਥਦੀ ਹੈ, ਗਰੀਬਣੀ ਵਿਚਾਰੀ। ਜਿਹੜੀ ਸੁੰਦਰਤਾ ਹੈ, ਇਹ ਰੱਬ ਦੀ ਦਾਤ ਹੈ, ਇਹ ਬੰਦੇ ਦੀ ਰੱਬ ਦੀ ਦਾਤ ਹੈ। ਪੱਟੀ ਦਾ ਹਾਕਮ ਉਧਰ ਤੁਰਿਆ ਜਾਂਦਾ ਹੈ, ਰਹੀਮ ਬਖਸ਼ ਦੀ ਲੜਕੀ ਨੂੰ ਵੇਖਿਆ ਤੇ ਚੁੱਕ ਕੇ ਲੈ ਗਿਆ।
ਤੇ ਧੀਆਂ ਤਾਂ ਧੀਆਂ ਹੁੰਦੀਆਂ, ਭਾਵੇਂ ਗਰੀਬ ਦੀ ਹੋਵੇ ਤੇ ਭਾਵੇਂ ਅਮੀਰ ਦੀ ਹੋਵੇ। ਪਿਓ ਭੁੱਬਾਂ ਮਾਰ ਕੇ ਰੋ ਪਿਆ। ਭਾਈ ਤਾਰੂ ਸਿੰਘ ਕੋਲ ਦੀ ਲੰਘਿਆ, ਇਹਨੇ ਆਖਿਆ, ਚਾਚਾ ਰੋਣਾ ਕਿਉਂ ਐ? ਆ ਚਾਚੇ ਤੋਂ ਮੈਨੂੰ ਚੇਤੇ ਆਇਆ, ਮੈਨੂੰ ਐਡਾ ਮਾਨ ਸਨਮਾਨ ਮਿਲਿਆ ਦੋ ਚਾਚਿਆਂ ਕਰਕੇ। ਮੇਰੇ ਚਾਚੇ ਨੇ ਮੈਨੂੰ, ਸਕੇ ਚਾਚੇ ਨੇ ਮੈਨੂੰ ਕਾਲਜ ਦੀ ਵਿਦਿਆ ਪੜ੍ਹਾਈ ਤੇ ਸੰਤ ਕਰਤਾਰ ਸਿੰਘ ਚਾਚੇ ਨੇ ਮੈਨੂੰ ਮਤਵਾਨਾ ਬਣਾ ਕਰਕੇ ਤੇ ਗੁਰਮਤਿ ਦਾ ਰੰਗ ਚਾੜ੍ਹਿਆ, ਜਿਹਦੇ ਨਾਲ ਮੈਨੂੰ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਸਨਮਾਨ ਮਿਲਦਾ ਹੈ। ਮੇਰਾ ਬਾਪ ਵਿਚਾਰਾ ਦੇਸੀ ਢੱਗਾ ਹਲ ਵਾਹੁਣ ਵਾਲਾ ਸੀ, ਪਰ ਚਾਚਿਆਂ ਨੇ ਮੇਰੇ ਤੇ ਕਿਰਪਾ ਕੀਤੀ। ਅੱਜ ਸਾਡਾ ਖੂਨ ਸਫੈਦ ਹੋ ਗਿਆ ਹੈ। ਸਾਡੇ ਚਾਚੇ ਨੂੰ ਜ਼ਮੀਨ ਵੰਡੀ ਹੈ, ਸਾਨੂੰ ਦਿੱਤੀ ਹੈ, ਸਾਨੂੰ ਜ਼ਮੀਨ ਵੱਢ ਦਿੱਤੀ ਉਹਨੇ। ਆਪਾਂ ਤਾਂ ਭਰਾਵਾਂ ਦੀ ਵੱਢੀ ਜਾਂਦੇ ਆ। ਮੈਂ ਆਪਣੇ ਤੁਹਾਨੂੰ ਇਹ ਝਨੋਰਾ ਤਾਂ ਦੇ ਆਪਾਂ ਵੰਡ ਕਿਹਨਾਂ ਦੀ ਔਲਾਦ ਤੇ ਆਪਾਂ ਕਰਦੇ ਕੀ ਹਾਂ। ਭਾਈ ਤਾਰੂ ਸਿੰਘ ਨੇ ਆਖਿਆ, ਚਾਚਾ ਕੀ ਗੱਲ ਹੈ? ਰਹੀਮ ਬਖਸ਼ ਮਾਛੀ ਕਹਿਣ ਲੱਗਾ, ਮੇਰੀ ਧੀ ਨੂੰ ਚੁੱਕ ਕੇ ਲੈ ਗਏ ਨੇ ਪੱਟੀ ਦੇ ਹਾਕਮ। ਕਹਿਣ ਲੱਗਾ, ਚਾਚਾ ਰੋ ਨਾ। ਕਹਿੰਦਾ, ਪੁੱਤ ਰੋਵਾਂ ਕਿਉਂ ਨਾ, ਮੇਰੀ ਧੀ ਨੂੰ ਚੁੱਕ ਕੇ ਲੈ ਗਏ ਨੇ। ਤੇ ਭਾਈ ਤਾਰੂ ਸਿੰਘ ਕਹਿਣ ਲੱਗਾ, ਜੇ ਤੇਰੀ ਧੀ ਨੂੰ ਚੁੱਕ ਕੇ ਲੈ ਗਏ ਤੇ ਮੈਨੂੰ ਦਰਦ ਘੱਟ, ਮੇਰੀ ਵੀ ਭੈਣ ਸੀ। ਅੱਗੇ ਪਿੰਡ ਦੀ ਭੈਣ ਨੂੰ ਆਪਾਂ ਭੈਣ ਜਾਣਦੇ ਸਾਂ, ਆਪਾਂ ਨੂੰ ਤਾਂ ਹੈ ਤਾਂ ਪਿਆਰ ਬੇਟੀ ਕੋ ਬੇਟੀ ਜਾਣੇ, ਪਰ ਮਾਤਾ ਕੋ ਮਾਤ ਬਖਾਨੇ। ਸਾਨੂੰ ਤਾਂ ਹੈ ਤਾਂ ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ। ਸਾਡੇ ਵਾਸਤੇ ਕੇਵਲ ਤੇ ਇੱਕ ਇੱਕ ਔਰਤ ਹੈ ਜਿਹਦੇ ਨਾਲ ਸਾਡਾ ਆਨੰਦ ਕਾਰਜ ਹੋਇਆ। ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਬਖਾਣੇ। ਭਾਈ ਗੁਰਦਾਸ ਨੇ ਕਹਿੰਦੇ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਬਖਾਣੇ। ਇੱਥੇ ਮੈਂ ਇੱਕ ਹੱਡ ਬੀਤੀ ਤੁਹਾਨੂੰ ਸੁਣਾ ਦਿਆਂ ਭੈਣ ਦੀ। ਮੈਂ ਲੁਧਿਆਣਿਓਂ ਗੱਡੀ ਰੇਲ ਤੇ ਬੈਠਾ, ਫਿਲੌਰ ਆਇਆ ਤੇ ਫਿਲੌਰ ਵਿੱਚ ਪੰਜ ਮੁੰਡੇ ਜਿਹੜੇ ਅੱਲ੍ਹੜ ਚੰਚਲ ਮੱਤ ਵਾਲੇ, ਉਹਨਾਂ ਨੇ ਡੱਬੇ 'ਚ ਭੜਥੂ ਮਚਾਇਆ। ਆ ਨਾਲੇ ਇਹਦੀ ਕਰਾਮਾਤ ਤੇ ਦੋ ਬੀਬੀਆਂ ਬੈਠੀਆਂ ਸਨ ਮੇਰੇ ਸਾਹਮਣੇ, ਇੱਕ ਦੇ ਕੋਲ ਪੰਜ ਚਾਰ ਸਾਲ ਦਾ ਬੱਚਾ, ਇੱਕ ਉਹਦੀ ਕੁਆਰੀ ਭੈਣ ਮੁਟਿਆਰ। ਤੇ ਦਿਨ ਚੜ੍ਹਿਆ ਸੀ, ਸੂਰਜ ਚਮਕਿਆ, ਜਿਹੜੀ ਉਹ ਕੁਆਰੀ ਬੀਬੀ ਸੀ ਉਹਦੇ ਤੇ ਉਹ ਸੂਰਜ ਦਾ ਪ੍ਰਕਾਸ਼ ਪਿਆ ਤੇ ਉਹਨੂੰ ਮੁੜਕਾ ਆ ਗਿਆ। ਮੈਂ ਸਾਹਮਣੇ ਬੈਠਾ ਸਾਂ ਤੇ ਮੇਰੇ ਮਨ 'ਚ ਹਮਦਰਦੀ ਆਈ ਵੀ ਉਹਨੂੰ ਆਖਿਆ, ਬੀਬੀ ਇੱਥੇ ਆ ਜਾ। ਮੈਂ ਜਵਾਨੀ ਵਿੱਚ ਸਾਂ ਉਦੋਂ ਛੱਬੀ ਸਤਾਈ ਸਾਲ ਦਾ ਮੈਂ। ਫੇਰ ਮੈਂ ਆਖਿਆ ਵੀ ਜੇ ਬੁਲਾਇਆ ਤੇ ਉਹਨੇ ਪੁੱਠ ਕੇ ਨਾਲ ਗੱਲ ਪੁੱਠੀ ਪੈ ਜਾਂਦੀ, ਕਿਉਂਕਿ ਮੈਂ ਗੱਭਰੂ ਸਾਂ। ਮੈਂ ਸੀਟ ਛੱਡੀ, ਉਹ ਬੀਬੀ ਉੱਥੇ ਆ ਕੇ ਬਹਿ ਗਈ। ਤੇ ਜਦੋਂ ਮੈਂ ਉਹ ਸੀਟ ਤੇ ਬਹਿਣ ਲੱਗਾ ਤੇ ਉਹ ਪੰਜ ਮੁੰਡਿਆਂ 'ਚ ਇੱਕ ਆਣ ਕੇ ਬਹਿ ਗਿਆ, ਇੱਕ ਜਵਾਨੀ, ਇੱਕ ਗਾਤਰਾ ਕਲਗੀਧਰ ਦੀ ਬਾਪੂ ਦੀ ਕਿਰਪਾਨ। ਤੇ ਮੈਂ ਖਾੜਕੂਆਂ ਵਾਲੀ ਬੋਲੀ, ਮੈਂ ਕਿਹਾ ਖੜਾ ਹੋ। ਉਹ ਪੰਜ ਜਣੇ ਮੈਨੂੰ ਕਹਿੰਦਾ, ਕੀ ਗੱਲ ਹੋਈ?
ਤੇਰੀ ਕੀ ਲੱਗਦੀ ਸੀ? ਮੈਂ ਕਿਹਾ ਮੇਰੀ ਭੈਣ। ਤੁਸੀਂ ਗੁਰੂ ਕੀ ਸੰਗਤ ਤੇ ਯਕੀਨ ਕਰਿਆ ਜੇ, ਭੈਣ ਕਿਹਾ, ਮੇਰਾ ਮਨ ਇੰਨਾ ਪਾਕ ਹੋਇਆ, ਮੈਂ ਸੀਟ ਤੇ ਬਹਿ ਗਿਆ। ਉੱਥੋਂ ਲੈ ਕੇ ਤੇ ਮੈਂ ਅੰਮ੍ਰਿਤਸਰ ਤੱਕ ਉਹਨਾਂ ਦਾ ਬਾਡੀਗਾਰਡ ਬਣ ਗਿਆ ਵੀ ਜੋ ਕੋਈ ਇਹਨਾਂ ਵੱਲ ਝਾਕੇ ਤੇ ਮੈਂ ਸਿਰ ਲਾਹ ਦਿਆਂਗਾ। ਗੱਲ ਕੇਵਲ ਤੇ ਕੇਵਲ ਨਹੀਂ, ਮੈਂ ਕਿਹਾ ਮੇਰੀਆਂ ਭੈਣਾਂ ਲੱਗਦੀਆਂ ਨੇ। ਜੇ ਆਪਾਂ ਗੁਰੂ ਕੇ ਸਿੱਖ ਆ ਨਾ, ਤੇ ਸਾਡਾ ਜੀਵਨ ਇੰਨਾ ਚਾਹੀਦਾ। ਮੈਂ ਅੰਮ੍ਰਿਤਸਰ ਆਣ ਕੇ ਉਤਰਿਆ ਤੇ ਮੈਂ ਪਾਸੇ ਖਲੋ ਗਿਆ ਵੀ ਜਿੰਨਾ ਚਿਰ ਇਹਨਾਂ ਦਾ ਵਾਰਸ ਨਾ ਹੋਵੇ, ਮੈਂ ਓਨਾ ਚਿਰ ਸੱਜੇ ਖੱਬੇ ਨਹੀਂ ਹੋਣਾ। ਜੇ ਆਪਾਂ ਸਿੱਖ ਆ ਨਾ, ਸਾਡਾ ਜੀਵਨ ਇਹੋ ਜਿਹਾ ਚਾਹੀਦਾ। ਭਾਈ ਤਾਰੂ ਸਿੰਘ ਕਹਿਣ ਲੱਗਾ, ਚਾਚਾ ਤੇ ਤੇਰੀ ਧੀ ਲੈ ਗਏ ਤੇ ਮੇਰੀ ਭੈਣ ਹੈ, ਤੂੰ ਰੋ ਨਾ। ਕੰਬੋ ਕੀ ਮਾੜੀ ਵਾਲੀ ਥਾਂ ਤੇ ਸਾਡੇ ਸਿੰਘ ਦੇ ਸਨ ਵਡੇਰੇ, ਉਹਨਾਂ ਕੋਲ ਗਿਆ। ਜਿਹੜਾ ਸਾਡਾ ਮੱਥਾ ਇਹ ਸਾਡੇ ਅੰਦਰ ਦੀ ਫੋਟੋ ਹੈ। ਜਿਹੜਾ ਸਾਡਾ ਮੱਥਾ ਨਾ, ਇਹ ਸਾਡਾ ਦੁੱਖ ਸੁੱਖ ਦੱਸਦਾ, ਜਿਹਨੂੰ ਅੰਗਰੇਜ਼ੀ ਵੀ ਕਹਿੰਦੇ face is the index of mind. ਜਿਵੇਂ ਆਪਾਂ ਕਿਤਾਬ ਤਤਕਰਾ ਵੇਹਨੇ ਆ ਨਾ, ਜੇ ਆਪਾਂ ਖੁਸ਼ੀ ਆਂ ਤੇ ਮੱਥਾ ਹੱਸਦਾ ਹੈ, ਜੇ ਆਪਾਂ ਉਦਾਸ ਹਾਂ ਤੇ ਮੱਥਾ ਰੋਂਦਾ ਹੈ। ਸਿੰਘਾਂ ਨੇ ਆਖਿਆ, ਤਾਰੂ ਸਿਆਂ ਕੀ ਗੱਲ? ਕਹਿਣ ਲੱਗਾ, ਮੇਰੀ ਭੈਣ ਨੂੰ ਚੁੱਕ ਕੇ ਲੈ ਗਏ ਨੇ, ਰੋਟੀ ਲੈ ਕੇ ਗਿਆ ਸੀ। ਕਹਿਣ ਲੱਗੇ, ਤਾਰੂ ਸਿਆਂ ਜੇ ਤੇਰੀ ਭੈਣ ਲੈ ਗਏ, ਸਾਡੀ ਨਹੀਂ ਲੱਗਦੀ, ਅਸੀਂ ਰੋਟੀ ਨਹੀਂ ਜੇ ਖਾਣੀ। ਬਾਰ-ਬਾਰ ਚੇਤੇ ਕਰੋ, ਆਪਾਂ ਤਾਂ ਕਹਿੰਦੇ ਪਹਿਲਾਂ ਪਕੌੜੇ ਆ ਖਾ, ਖਾ ਲਈਏ, ਜਲੇਬ ਠੰਡੇ ਨਾ ਹੋ ਜਾਣ। ਪਰ ਜੰਗਲ ਵਿੱਚ ਸਿੰਘ ਨੇ ਉਹਨੇ ਆਖਿਆ ਰੋਟੀ ਨਹੀਂ ਖਾਣੀ ਜਿੰਨਾ ਚਿਰ ਬੀਬੀ ਨੂੰ ਨਹੀਂ ਲਿਆਉਂਦੇ, ਚੁੱਕ ਕੇ ਛੁਡਾ ਕੇ ਨਹੀਂ ਲਿਆਉਂਦੇ। ਕੰਬੋ ਕੀ ਮਾੜੀ ਤੋਂ ਸਿੰਘ ਆਏ, ਰਹੀਮ ਬਖਸ਼ ਮਾਛੀ ਦੀ ਧੀ ਨੂੰ ਛੁਡਾ ਕੇ ਉਹਦੇ ਘਰ ਪਹੁੰਚਾਇਆ। ਐਸ ਕਾਰਨ ਕਰਕੇ ਸਰਕਾਰ ਭਾਈ ਤਾਰੂ ਸਿੰਘ ਦੇ ਪਿੱਛੇ ਪਈ। ਮੈਂ ਗੱਲ ਟਿਕਾਣੇ ਲਿਆਉਣੀ ਹੈ ਇੱਥੋਂ ਦੇ ਨਾਲ। ਭਾਈ ਤਾਰੂ ਸਿੰਘ ਨੂੰ ਜਦੋਂ ਫੜ ਕੇ ਚੱਲੇ ਨੇ ਨਾ, ਤੇ ਨਾਲ ਉਹਦੀ ਭੈਣ ਵੀ ਹੈ ਬੀਬੀ ਤਾਰੋ। ਭਾਈ ਤਾਰੂ ਸਿੰਘ ਦੀ ਮਾਂ ਨੇ ਮੱਥਾ ਢੱਕਿਆ। ਮਾਂ ਦੇ ਨਾਂ ਦਾ ਜ਼ਿਕਰ ਨਹੀਂ ਆਉਂਦਾ, ਭੈਣ ਦੇ ਨਾਂ ਦਾ ਜ਼ਿਕਰ ਆਉਂਦਾ ਤੇ ਪਿਓ ਦੇ ਨਾਂ ਦਾ ਜ਼ਿਕਰ ਆਉਂਦਾ। ਭਾਈ ਤਾਰੂ ਸਿੰਘ ਦੇ ਪਿਤਾ ਦਾ ਨਾਂ ਸੀ ਜੋਧ ਸਿੰਘ। ਬੀਬੀ ਨੇ ਮੱਥਾ ਢੱਕਿਆ, ਜਿਹਨੂੰ ਆਪਾਂ ਮਾਝੇ 'ਚ ਕਹਿ ਦਿੰਦੇ ਆ ਪਰੇ, ਕਿਤੇ ਆਪਾਂ ਵੱਖ-ਵੱਖ ਇਲਾਕਿਆਂ ਦੀ ਬੋਲੀ ਹੈ, ਪਰੇ 'ਚ ਲਗਾ ਲੈ ਗਏ। ਤੇ ਭਾਈ ਤਾਰੂ ਸਿੰਘ ਦੀ ਮਾਂ ਨੇ ਅਨੰਦਪੁਰ ਸਾਹਿਬ ਨੂੰ ਗਲ 'ਚ ਪੱਲਾ ਪਾ ਕੇ ਇੱਕ ਅਰਦਾਸ ਕੀਤੀ। ਇਹ ਧਿਆਨ ਦਿਓ, ਧਿਆਨ। ਆਖਿਆ, ਬਾਜਾਂ ਵਾਲਿਆ, ਅੱਜ ਤੇਰਾ ਤੇ ਮੇਰਾ ਸਾਂਝਾ ਮਸਲਾ ਹੈ। ਇਹ ਤੇਰਾ ਪੁੱਤ, ਇਹਨੇ ਅੰਮ੍ਰਿਤ ਛਕਿਆ, ਤੇਰਾ ਦਾਦੀ ਪੁੱਤ ਹੈ, ਮੇਰਾ ਬਿੰਦੀ ਪੁੱਤ ਹੈ, ਮੇਰੇ ਢਿੱਡ ਚੋਂ ਨਿਕਲਿਆ ਹੈ, ਇਹਨੇ ਮੇਰਾ ਦੁੱਧ ਪੀਤਾ ਹੈ। ਤੇ ਜਿਹੜੀ ਇਹਦੇ ਕੇਸ ਨੇ ਨਾ, ਮੈਂ ਦਹੀਂ ਪਾ ਪਾ ਕੇ ਤੇ ਮੀਢੀਆਂ ਗੁੰਦ ਗੁੰਦ ਕੇ ਕੇਸ ਬਣਾਏ ਨੇ। ਮੇਰੇ ਪੁੱਤ ਦੀ ਖੋਪੜੀ ਭਾਵੇਂ ਲਹਿ ਜੇ, ਪਰ ਮੇਰੇ ਪੁੱਤ ਦੇ ਕੇਸ ਨਾ ਮੁੰਨੇ ਜਾਣ। ਤੇ ਜਿਹੜੀ ਬੀਬੀ ਭਰੋਟੇ ਮੁੰਨਦੀ ਐ, ਉਹਦੀ ਕੁੱਖ ਤੋਂ ਭਾਈ ਤਾਰੂ ਸਿੰਘ ਵਰਗਾ ਸਿੱਖ ਕਿਵੇਂ ਪੈਦਾ ਹੋਵੇਗਾ?
ਸਾਨੂੰ ਆਮ ਕਰਕੇ ਤੁਸੀਂ ਕਹਿੰਦੇ ਗਿਆਨੀ ਜੀ ਪਹਿਲੇ ਸਿੰਘਾਂ ਵਰਗੇ ਸਿੰਘ ਨਹੀਂ, ਤੇ ਮੈਂ ਕਹਿੰਦਾ ਪਹਿਲਾਂ ਜ਼ਮੀਨ ਚੰਗੀ ਹੋਵੇ ਤੇ ਫਸਲ ਤਾਂ ਤਾਂ ਹੀ ਹੋਵੇਗੀ ਨਾ। ਜੇ ਮਾਂ ਦੇ ਭਰਵੱਟੇ ਮੁੰਨੇ ਨੇ, ਜੇ ਮਾਂ ਦੀ ਗੁੱਤ ਵੱਢੀ ਹੈ ਤੇ ਪੁੱਤ ਗੁਰਮੁਖ ਕਿਵੇਂ ਹੋਵੇਗਾ? ਮੈਂ ਇੱਥੇ ਪਹੁੰਚਿਆ ਨਾ, ਜਦੋਂ ਮੈਨੂੰ ਮੂੰਹ ਧੋਣ ਦੀ ਇਜਾਜ਼ਤ ਨਹੀਂ ਸੀ, ਮੇਰੀ ਮਾਂ ਨੇ ਮੈਨੂੰ ਉਦੋਂ ਗੁਰਬਾਣੀ ਨਾਲ ਜੋੜਿਆ। ਮੈਂ ਆਪਣੀ ਮਾਂ ਨੂੰ ਨਮਸਕਾਰ ਕਰਦਾ ਰੋਜ਼। ਪਹਿਲਾਂ ਮੈਂ ਉਹਦੀ ਕੁੱਖ 'ਚ ਨਿਆ ਬਾਣੀ ਬੜੀ ਪੜ੍ਹਦੀ ਸੀ, ਤੇ ਮੈਂ ਕਹਿੰਦਾ ਵੀ ਉਹਦੇ ਮੈਂ ਕੁੱਖ 'ਚ ਉਦੋਂ ਬਾਣੀ ਦਾ ਅਸਰ ਮੇਰੇ ਤੇ ਹੋਇਆ ਹੋਵੇਗਾ। ਮੁੜ ਕੇ ਬਾਅਦ ਮੈਨੂੰ ਉਹਨੇ ਬਾਣੀ ਦੀ ਸੰਥਿਆ ਕਰਾਈ। ਮਾਂ ਮਹਾਨ ਹੈ, ਪਰ ਅੱਜ ਉਹ ਮਾਵਾਂ ਨਹੀਂ ਰਹੀਆਂ। ਕਹਿਣ ਲੱਗੀ ਬਾਜਾਂ ਵਾਲਿਆ, ਇਹ ਮੇਰੇ ਦੁੱਧ ਦਾ ਬਣਿਆ, ਮੇਰੇ ਖੂਨ ਦਾ ਬਣਿਆ, ਤੇ ਮੇਰਾ ਖੂਨ ਗੰਦਾ ਨਾ ਹੋ ਜਾਏ, ਇਹ ਕਿਰਪਾ ਕਰਕੇ ਪੱਤ ਰੱਖੀ। ਭਾਈ ਤਾਰੂ ਸਿੰਘ ਨੂੰ ਫੜ ਕੇ ਲਗਾਇਆ, ਭਾਈ ਮਨੀ ਸਿੰਘ ਨੂੰ ਫੜ ਕੇ ਲਗਾਇਆ। ਅੱਗੇ ਆਪਾਂ ਗੱਲ ਕਰ ਰਹੇ ਸਾਂ ਭਾਈਚਾਰੇ ਦੀ। ਜਿਹੜਾ ਪੜਾਣਾ ਪਿੰਡ ਹੈ ਨਾ, ਪੜਾਣੇ ਪਿੰਡ ਦੇ ਲੰਬਰਦਾਰਾਂ ਨੇ ਹਾਕਮਾਂ ਨੂੰ ਵੱਢੀ ਦੇ ਕੇ ਭਾਈ ਤਾਰੂ ਸਿੰਘ ਦੀ ਭੈਣ ਨੂੰ ਛੁਡਾ ਕੇ ਤੇ ਪਾਸੇ ਕੀਤਾ। ਹੁਣ ਮੈਂ ਤੁਹਾਡੇ ਪਿੰਡ ਤੇ ਗੱਲ ਆਵਾਂ। ਭਾਈ ਮਨੀ ਸਿੰਘ ਨੂੰ ਜਦੋਂ ਸ਼ਹੀਦ ਕੀਤਾ ਨਾ, ਲੱਛੀ ਰਾਮ ਹੋਇਆ ਮਦਰ ਪਿੰਡ ਦਾ। ਤੁਸੀਂ ਲੱਛੀ ਰਾਮ ਦੀ ਗੱਲ ਕਰ ਰਹੇ ਹੋ ਨਾ, ਉਹ ਜ਼ਮਾਨੇ ਦਾ ਬੜਾ ਅਮੀਰ ਸਿੱਖ ਸੀ ਉਹ। ਇੱਕ ਸੂਰਤ ਸਿੰਘ ਨਾਮ ਦਾ ਸਿੰਘ ਸੀ, ਜਿਹਨੂੰ ਆਪਾਂ ਆਮ ਕਰਕੇ ਅੱਜ ਕੱਲ੍ਹ ਭਾਪੇ ਕਹਿਣ ਲੱਗ ਪਏ, ਸ਼ਹਿਰੀ ਸਿੱਖਾਂ ਨੂੰ ਆਪਾਂ ਆਮ ਬੋਲਦੇ ਹਾਂ, ਉਹ ਸਾਨੂੰ ਪੇਂਡੂ ਭਾਊ ਕਹਿ ਦਿੰਦੇ ਨੇ। ਇਹਨਾਂ ਦੋਵਾਂ ਦੀ ਦੋਸਤੀ ਸੀ। ਇਹਨਾਂ ਨੇ ਸਲਾਹ ਕੀਤੀ, ਆਪਾਂ ਨੂੰ ਰੱਬ ਨੇ ਮਾਇਆ ਬੜੀ ਦਿੱਤੀ ਹੈ, ਤੇ ਜੇ ਆਪਾਂ ਭਾਈ ਮਨੀ ਸਿੰਘ ਨਾਲ ਮਾਇਆ ਤੋਲ ਕੇ ਛੁਡਾ ਲਈਏ, ਇਹ ਤੋਂ ਵੱਡਾ ਪਰਉਪਕਾਰ ਕੋਈ ਨਹੀਂ। ਧਿਆਨ ਦਿਓ, ਅੱਜ ਮਾਫੀ ਦੇਣੀ, ਅੱਜ ਕਿਸੇ ਦੇ ਪੁੱਤ ਨੂੰ ਕੈਂਸਰ ਹੈ ਤੇ ਆਪਾਂ ਕਹਿੰਦੇ ਆ ਭਾਊ ਪਰਵਾਹ ਨਾ ਕਰੀ, ਮੇਰੇ ਹੁੰਦਿਆਂ ਜਿੰਨੇ ਪੈਸੇ ਚਾਹੀਦੇ ਨੇ ਮੈਂ ਦਿਆਂਗਾ। ਤੇ ਨਾਲ ਕਿਸੇ ਨੂੰ ਕਹਿੰਦੇ ਆ ਵੀ ਇਹਨੂੰ ਇਹ ਕਹਿ ਦੇ, ਨਾਲ ਦਾ ਕਿੱਲਾ ਜਦੋਂ ਮਰਜ਼ੀ ਮੈਨੂੰ ਦੇ ਦੇ, ਮੈਂ ਪੈਸੇ ਦੇ ਦਿਆਂਗਾ। ਪੁੱਤਰ ਦੀ ਕੈਂਸਰ ਨਾਲ ਹਮਦਰਦੀ ਨਹੀਂ, ਅਸੀਂ ਉਹਦੀ ਜ਼ਮੀਨ ਤੇ ਨਿਗਾਹ ਰੱਖੀ ਹੈ।